ਸੋਸ਼ਲ ਮੀਡੀਆ ਤੇ ਇੱਕ ਚਰਚਾ ਛਿੜੀ ਰਹਿੰਦੀ ਹੈ ਕਿ ਜੋ ਵਿਰਾਟ ਕੋਹਲੀ ਨੇ ਉਹ ਹਿੰਦੂ ਨੇ ਕਿ ਸਿੱਖ ਨੇ, ਕੀ ਉਹ ਪੰਜਾਬ ਤੋਂ ਨੇ ਜਾਂ ਫਿਰ ਉਹ ਕਿੱਥੋਂ ਬਿਲੋਂਗ ਕਰਦੇ ਆ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗਾ। ਤੁਸੀਂ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਬੇਸਿਕਲੀ ਗੱਲ ਕੋਹਲੀ ਗੋਤ ਦੀ ਹੋ ਰਹੀ ਹੈ ਕਿ ਕੋਹਲੀ ਕੌਣ ਹੁੰਦੇ ਨੇ। ਕੋਹਲੀ ਗੋਤ ਜੋ ਬੇਸਿਕਲੀ ਹੈ ਉਹ ਇੱਕ ਖੱਤਰੀ ਗੋਤ ਹੈ, ਖੱਤਰੀ ਭਾਈਚਾਰੇ ਵਿੱਚੋਂ ਗੋਤ ਆਉਂਦਾ ਤੇ ਖੱਤਰੀ ਭਾਈਚਾਰਾ ਜੋ ਹੈ ਉਹ ਤਿੰਨੇ ਧਰਮਾਂ ਵਿੱਚ ਪਾਇਆ ਜਾਂਦਾ। ਹਿੰਦੂ ਖੱਤਰੀ ਵੀ ਹੁੰਦੇ ਨੇ, ਖੱਤਰੀ ਸਿੱਖ ਵੀ ਹੁੰਦੇ ਨੇ ਤੇ ਇਸਲਾਮ ਵਿੱਚ ਵੀ ਖੱਤਰੀ ਹੁੰਦੇ ਨੇ ਤੇ ਇਹ ਬੇਸਿਕਲੀ ਪੰਜਾਬੀ ਹੁੰਦੇ ਨੇ। ਕੋਹਲੀਆਂ ਤੋਂ ਇਲਾਵਾ ਸੱਤ ਅੱਠ ਹੋਰ ਗੋਤ ਹੈ ਜਿਹੜੇ ਖੱਤਰੀਆਂ ਦੇ, ਜੋ ਕਿ ਇੱਕ ਹੀ ਗਰੁੱਪ ਦੇ ਨੇ, ਜਿਵੇਂ ਕਿ ਸਾਹਨੀ, ਸੇਠੀ, ਘਈ, ਸਬਰਵਾਲ, ਚੱਡਾ, ਸੂਰੀ, ਆਨੰਦ, ਤਲਵਾਰ ਅਤੇ ਕੋਹਲੀ। ਇਹ ਜਿਹੜੇ ਸਾਰੇ ਗੋਤ ਨੇ ਨਾ, ਇਹ ਖੱਤਰੀਆਂ ਦੇ ਇੱਕ ਹੀ ਗਰੁੱਪ ਦੇ ਵਿੱਚੋਂ ਪਾਏ ਜਾਂਦੇ ਨੇ। ਤੇ ਕੋਹਲੀ ਗੋਤ ਦਾ ਜੋ ਓਰੀਜਨ ਹੈ ਉਹ ਬੇਸਿਕਲੀ ਪੰਜਾਬ ਹੈ, ਉੱਤਰ ਪੱਛਮੀ ਪੰਜਾਬ, ਯਾਨੀ ਕਿ ਅੱਜ ਦਾ ਪਾਕਿਸਤਾਨ। ਪਾਰਟੀਸ਼ਨ ਵੇਲੇ ਬਹੁਤ ਸਾਰੇ ਕੋਹਲੀ ਗੋਤ ਦੇ ਲੋਕ ਜਾਂ ਫਿਰ ਇਹਨਾਂ ਦੇ ਜੋ ਹੋਰ ਜਿਵੇਂ ਗਰੁੱਪ ਵਿੱਚ ਗੋਤ ਦੱਸੇ ਨੇ, ਇਹ ਸਾਰੇ ਜਿਹੜੇ ਨੇ ਬਹੁਤ ਵੱਡੀ ਗਿਣਤੀ ਵਿੱਚ ਉਧਰੋਂ ਉੱਠ ਕੇ ਪੂਰਬ ਵੱਲ ਨੂੰ ਆਏ ਨੇ ਅਤੇ ਦਿੱਲੀ ਅਤੇ ਹਿਮਾਚਲ ਦੇ ਇਲਾਕਿਆਂ ਵਿੱਚ ਆ ਕੇ ਵਸੇ ਨੇ। ਹਿਮਾਚਲ ਦੇ ਕੁੱਲੂ ਸ਼ਹਿਰ ਵਿੱਚ ਵੀ ਇਹਨਾਂ ਦੀ ਕਾਫੀ ਜ਼ਿਆਦਾ ਗਿਣਤੀ ਪਾਈ ਜਾਂਦੀ ਹੈ। ਭਾਵੇਂ ਕਿ ਪਾਰਟੀਸ਼ਨ ਤੋਂ ਪਹਿਲਾਂ ਵੀ ਬਹੁਤ ਸਾਰੇ ਕੋਹਲੀ ਜਿਹੜੇ ਨੇ ਉਹ ਇਸ ਪਾਸੇ ਆਏ ਨੇ, ਕਿਉਂਕਿ ਇਹਨਾਂ ਨੂੰ ਵਪਾਰ ਵਿੱਚ ਦਿਲਚਸਪੀ ਹੁੰਦੀ ਹੈ ਤੇ ਦਿੱਲੀ ਦੇ ਜਿਹੜੇ ਇਲਾਕੇ ਨੇ ਇਹਨਾਂ ਵਿੱਚ ਇਹਨਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਅਤੇ ਹੋਰ ਵੀ ਕਈ ਸਾਰੇ ਕਾਰੋਬਾਰ ਜਿਹੜੇ ਇੱਥੇ ਇਹਨਾਂ ਦੇ ਚਲਾਏ ਹੋਏ ਆ। ਕੋਹਲੀ ਅਤੇ ਕੋਲੀ ਬੇਸਿਕਲੀ ਇੱਕ ਹੀ ਹੁੰਦਾ, ਬਸ ਭਾਸ਼ਾ ਵਿੱਚ ਆਈਆਂ ਤਬਦੀਲੀਆਂ ਦੇ ਕਾਰਨ ਪ੍ਰੋਨਾਂਸੀਏਸ਼ਨ ਵਿੱਚ ਫਰਕ ਹੋ ਜਾਂਦਾ। ਕਈ ਇਤਿਹਾਸਕਾਰਾਂ ਦਾ ਤਾਂ ਮੰਨਣਾ ਹੈ ਕਿ ਜੋ ਕੌਲ ਗੋਤ ਹੈ, ਕੌਲ, ਉਹ ਵੀ ਇਸੇ ਗਰੁੱਪ ਵਿੱਚ ਆਉਂਦਾ ਹੈ। ਕੋਹਲੀ ਅਤੇ ਕੌਲ ਬੇਸਿਕਲੀ ਆਪਸ ਵਿੱਚ ਜੁੜੇ ਨੇ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਸਿੱਖ ਵੀ ਹੁੰਦੇ ਨੇ ਅਤੇ ਹਿੰਦੂ ਵੀ ਹੁੰਦੇ ਨੇ, ਤੋ ਇਹਦਾ ਇੱਕ ਐਗਜ਼ਾਮਪਲ ਦੇ ਦੇਣਾ, ਜਿਵੇਂ ਕਿ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਉਹਨਾਂ ਦਾ ਗੋਤ ਵੀ ਕੋਹਲੀ ਆ, ਉਹ ਸਿੱਖ ਫੈਮਿਲੀ ਚੋਂ ਆਉਂਦੇ ਨੇ, ਉਹ ਸਿੱਖ ਨੇ। ਅਤੇ ਦੂਜੇ ਪਾਸੇ ਭਾਰਤ ਦੇ ਮਹਾਨ ਕ੍ਰਿਕਟਰ ਵਿਰਾਟ ਕੋਹਲੀ, ਇਹਨਾਂ ਦਾ ਗੋਤ ਵੀ ਕੋਹਲੀ ਹੈ। ਇਹ ਪੰਜਾਬੀ ਹਿੰਦੂ ਨੇ, ਇਹ ਹਿੰਦੂ ਭਾਈਚਾਰੇ ਚੋਂ ਆਉਂਦੇ ਨੇ, ਹੈ ਸਾਰੇ ਪੰਜਾਬੀ ਹੀ, ਇਹਨਾਂ ਦਾ ਓਰੀਜਨ ਪੰਜਾਬ ਤੋਂ ਹੀ ਹੋਇਆ, ਬਟ ਇਹ ਅੱਡੋ ਅੱਡ ਧਰਮਾਂ ਦੇ ਵਿੱਚ ਵੰਡੇ ਗਏ, ਜਿਵੇਂ ਕਿ ਖੱਤਰੀ ਸਾਰੇ ਅੱਡੋ ਅੱਡ ਧਰਮਾਂ ਦੇ ਵਿੱਚ ਵੰਡੇ ਗਏ। ਇਹਨਾਂ ਤੋਂ ਇਲਾਵਾ ਬਾਲੀਵੁੱਡ ਦੇ ਵਿੱਚ ਵੀ ਕੁਝ ਚਿਹਰੇ ਹੈਗੇ ਨੇ, ਜਿਵੇਂ ਅਰਮਾਨ ਕੋਹਲੀ, ਅਤੇ ਭਾਰਤੀ ਸੈਨਾ ਦੇ ਵਿੱਚ ਵੀ ਸੁਰਿੰਦਰਨਾਥ ਕੋਹਲੀ ਹੋਏ ਨੇ, ਜੋ ਕਿ ਨੇਵੀ ਚੀਫ ਰਹੇ ਨੇ ਭਾਰਤ ਦੇ। ਇਸ ਤੋਂ ਇਲਾਵਾ ਹੋਰ ਵੀ ਕਈ ਕੋਹਲੀ ਹਸਤੀਆਂ ਹੈਗੀਆਂ। ਸੋ ਹੁਣ ਤੱਕ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕੋਹਲੀ ਕੌਣ ਹੁੰਦੇ ਨੇ। ਕੋਹਲੀ ਖੱਤਰੀ ਭਾਈਚਾਰੇ ਦੇ ਲੋਕ ਹੁੰਦੇ ਨੇ, ਪੰਜਾਬੀ ਲੋਕ ਹੁੰਦੇ ਨੇ, ਪੰਜਾਬ ਤੋਂ ਬਿਲੋਂਗ ਕਰਦੇ ਨੇ, ਪਰ ਹੁਣ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਹ ਫੈਲ ਚੁੱਕੇ ਨੇ ਅਤੇ ਇਹਨਾਂ ਦੇ ਗੋਤ ਦੇ ਵਿੱਚ ਵੀ ਥੋੜ੍ਹੀ ਥੋੜ੍ਹੀ ਤਬਦੀਲੀ ਆ ਚੁੱਕੀ ਆ। ਤੁਹਾਨੂੰ ਮੇਰੀ ਇਹ ਜਾਣਕਾਰੀ ਕਿਵੇਂ ਲੱਗੀ? ਅਗਰ ਇਸ ਵਿੱਚ ਕੁਝ ਗਲਤੀਆਂ ਨੇ ਜਾਂ ਇਹ ਸਹੀ ਹੈ ਜਾਂ ਕਿਵੇਂ ਆ, ਮੈਨੂੰ ਕਮੈਂਟ ਕਰਕੇ ਦੱਸੋ ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।